ਉਹ ਦਿਲ ਕਾਲੇ ਨੇ ਤੇ ਸੂਰਤਾਂ ਪਿਆਰੀਆਂ, ਦਿਲ ਕਾਲੇ ਨੇ, ਦਿਲ ਕਾਲੇ ਨੇ ਤੇ ਸੂਰਤਾਂ ਪਿਆਰੀਆਂ, ਕੱਚੇ ਤੰਦਾਂ ਦੀਆਂ ਅੱਜ ਕੱਲ੍ਹ, ਉਹ ਕੱਚੇ ਤੰਦਾਂ ਦੀਆਂ ਅੱਜ ਕੱਲ੍ਹ ਯਾਰੀਆਂ। ਉਹ ਪਾ ਕੇ ਡੋਬ ਪਿੱਛੋਂ ਲਾਣ ਦੇਣ ਤਾੜੀਆਂ, ਪਾ ਕੇ ਡੋਬ ਪਿੱਛੋਂ, ਪਾ ਕੇ ਡੋਬ ਪਿੱਛੋਂ ਮਾਰ ਦੇਣ ਤਾੜੀਆਂ, ਕੱਚੇ ਤੰਦਾਂ ਦੀਆਂ ਅੱਜ ਕੱਲ੍ਹ, ਉਹ ਕੱਚੇ ਤੰਦਾਂ ਦੀਆਂ ਅੱਜ ਕੱਲ੍ਹ ਯਾਰੀਆਂ, ਦਿਲ ਕਾਲੇ ਨੇ ਤੇ ਸੂਰਤਾਂ ਪਿਆਰੀਆਂ। ਭੀੜ ਪੈਂਦੀ ਜਦੋਂ ਲੈਂਦੇ ਯਾਰ ਸਾਰ ਨਾ, ਹਾਏ ਹੁਣ ਪਹਿਲਾਂ ਵਾਲਾ ਯਾਰ ਚ ਪਿਆਰ ਨਾ, ਹੁਣ ਪਹਿਲਾਂ ਵਾਲਾ ਯਾਰ ਚ ਪਿਆਰ ਨਾ। ਆਵੇ ਸਮਝ ਨਾ ਕਾਹਤੋਂ ਮੱਤਾਂ ਮਾਰੀਆਂ, ਆਵੇ ਸਮਝ ਨਾ, ਆਵੇ ਸਮਝ ਨਾ ਕਾਹਤੋਂ ਮੱਤਾਂ ਮਾਰੀਆਂ, ਕੱਚੇ ਤੰਦਾਂ ਦੀਆਂ ਅੱਜ ਕੱਲ੍ਹ, ਉਹ ਕੱਚੇ ਤੰਦਾਂ ਦੀਆਂ ਅੱਜ ਕੱਲ੍ਹ ਯਾਰੀਆਂ, ਦਿਲ ਕਾਲੇ ਨੇ ਤੇ ਸੂਰਤਾਂ ਪਿਆਰੀਆਂ, ਉਹ ਕੱਚੇ ਤੰਦਾਂ ਦੀਆਂ ਅੱਜ ਕੱਲ੍ਹ ਯਾਰੀਆਂ, ਉਹ ਦਿਲ ਕਾਲੇ ਨੇ ਤੇ ਸੂਰਤਾਂ ਪਿਆਰੀਆਂ।